Parneet Kaur Sandhu ਦਾ simmiparam ਨਾਲ ਬੀਤੇ ਦਿਨੀ ਇੱਕ ਪੰਗਾ ਪਿਆ ਸੀ, ਜਿੱਥੇ parneet kaur sandhu simmiparam ਦੇ ਨਾਲ ਹਾਥਾਪਾਈ ਕਰਦੀ ਹੋਈ ਦਿਖਾਈ ਦਿੱਤੀ। ਇਸ ਤੋਂ ਬਾਅਦ simmiparam ਨੇ ਵੀ ਲਾਈਵ ਆ ਕੇ ਪੋਡਕਾਸਟ ਵਿੱਚ parneet kaur sandhu ਤੇ ਕਈ ਇਲਜ਼ਾਮ ਲਾਏ ਅਤੇ ਦੂਜੇ ਪਾਸੇ parneet kaur sandhu ਦੀ ਮਾਤਾ ਜੀ ਨੇ ਵੀ ਇੱਕ ਇੰਟਰਵਿਊ ਦਿੱਤਾ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਉਹ ਆਪਣੀ ਬੇਟੀ ਤੋਂ ਕਾਫੀ ਜ਼ਿਆਦਾ ਨਿਰਾਸ਼ ਨੇ ਅਤੇ ਉਸ ਦੇ ਖਿਲਾਫ ਨੇ। ਇਸ ਤੋਂ ਬਾਅਦ parneet kaur sandhu social media ਤੇ ਸਾਹਮਣੇ ਆਈ ਅਤੇ ਉਸ ਨੇ ਦੱਸਿਆ ਕਿ simmiparam ਨੇ ਉਸ ਦੀ ਆਈਡੀ ਨੂੰ ਹੈਕ ਕੀਤਾ ਸੀ, ਜਿਸ ਦੇ ਉਹਦੇ ਕੋਲ ਪ੍ਰੂਫ ਪਏ ਨੇ ਅਤੇ ਦੂਜੇ ਪਾਸੇ ਆਪਣੀ ਮਾਤਾ ਬਾਰੇ ਬੋਲਦੀ ਹੋਈ ਕਹਿਣ ਲੱਗੀ ਕਿ ਮੈਂ ਆਪਣੀ ਮਾਂ ਦੇ ਨਾਲ ਹਾਂ ਅਤੇ ਹਮੇਸ਼ਾ ਉਸ ਦੇ ਨਾਲ ਹੀ ਰਵਾਂਗੀ। ਮੇਰੀ ਮਾਤਾ ਨੇ ਕੁਝ ਲੋਕਾਂ ਦੇ ਮਗਰ ਲੱਗ ਕੇ ਮੈਨੂੰ ਬੁਰਾ ਭਲਾ ਬੋਲਿਆ ਹੈ। ਉੱਥੇ ਹੀ parneet sandhu ਬੀਤੇ ਦਿਨ ਫਿਰ ਲਾਈਵ ਆਈ ਅਤੇ ਲਾਈਵ ਆ ਕੇ ਉਸਨੇ simmiparam ਅਤੇ ਆਪਣੇ Ex ਨੂੰ ਕਈ ਰਿਪਲਾਈ ਕੀਤੇ ਨੇ। ਉਸ ਦਾ ਕੀ ਕੀ ਕਹਿਣਾ ਹੈ simmiparam ਅਤੇ ਆਪਣੇ Ex ਬਾਰੇ, ਆਓ ਦੇਖਦੇ ਹਾਂ ਸਕਰੀਨ ਤੇ ਚੱਲ ਰਹੀ ਵੀਡੀਓ ਵਿੱਚ।
ਤਾਂ ਨਾ ਹੀ ਲਾਓ ਹਨਾ, ਐਵੇਂ ਕਿਸੇ ਦੇ ਪਿੱਛੇ ਲੱਗ ਕੇ ਜਿਹੜੇ ਬੰਦੇ ਪਹਿਲਾਂ ਮੇਰੇ ਕੋਲ ਰਹਿ ਕੇ ਗਏ ਆ, ਮੁੜ ਕੇ ਤੁਹਾਡੇ ਕੋਲ ਆ ਕੇ ਹਨਾ ਇੱਧਰ ਉੱਧਰ ਦੀ ਗੱਲਾਂ ਬਾਤਾਂ ਮਾਰਦੇ ਆ। ਜਿਹੜੇ ਬੰਦੇ ਮੇਰੇ ਨਹੀਂ ਬਣੇ ਹੈਗੇ, ਤੁਹਾਡੇ ਕਿੱਥੋਂ ਬਣ ਜਾਣਗੇ ਹਨਾ? ਪਹਿਲੀ ਗੱਲ ਤਾਂ ਇਹ।
ਕੀਤਾ ਹਨਾ। ਤੇ ਖਾਸ ਕਰ ਮੈਂ ਉਹ ਅੰਮ੍ਰਿਤਸਰ ਵਾਲੇ ਨੂੰ ਮੈਸੇਜ ਲਾਉਣਾ ਚਾਹੁੰਦੀ ਆ, ਬਹਿ ਕੇ ਗੱਲ ਕਰ ਲੇਗਾ ਤਾਂ ਠੀਕ ਹੈ, ਨਹੀਂ ਤਾਂ ਫਿਰ ਬਹੁਤ ਰੱਜ ਕੇ ਜਲੂਸ ਨਿਕਲੂਗਾ, ਸਾਂਭਿਆ ਨਹੀਂ ਜਾਣਾ। ਸਾਰੀ ਫੈਮਿਲੀ ਦਾ ਨਾਮ ਲਿਖਿਆ ਹੋਇਆ ਤੇਰਾ, ਠੀਕ ਹੈ? ਤੇ ਆਪਣਾ ਟੇਕ ਕੇ ਆਰਾਮ ਨਾਲ ਬਹਿ ਕੇ ਗੱਲ ਕਰ ਤੇ ਬਹੁਤ ਜ਼ਿਆਦਾ ਚੰਗੀ ਗੱਲ ਆ। ਤੂੰ ਮੇਰੀ ਬਦਨਾਮੀ ਬਹੁਤ ਜ਼ਿਆਦਾ ਕਰਾ ਦਿੱਤੀ ਹੈ ਨਾ, ਹਿਸਾਬ ਕਿਤਾਬ ਤੇਰੇ ਨਾਲ ਕਰਨਾ ਹੈ, ਮੈਂ ਜ਼ਰੂਰੀ ਕਰਨਾ ਹੈ। ਮੈਂ ਤੇਰੇ ਵਾਲੀ ਹੋਈ ਹੋਈ ਹਾਂ ਸਾਰਾ ਕੁਝ ਛੱਡ ਕੇ, ਠੀਕ ਹੈ?